ਦੇਖ ਲਓ ਜੀ।
ਵੱਡੀ ਜਿਹੜੀ ਮੈਂ ਚੀਜ਼ ਦੇਖੀ, ਨੋਟਿਸ ਕੀਤੀ ਹੈ, ਤੁਹਾਡੇ ਟਾਈਮ ਦੀ ਜਿਹੜੀ ਕੰਜ਼ੰਪਸ਼ਨ ਹੈ ਉਹ ਬਚ- ਬਚਦੀ ਹੈਗੀ ਹੈ।
ਬਿਲਕੁਲ ਬਿਲਕੁਲ। ਆਪਣੀ ਆਪਾਂ ਬਾਈ ਅਪ੍ਰੈਲ ਅਪ੍ਰੈਲ ਨੂੰ ਲਾਈ ਸੀਗੀ ਤੇ ਆਪਣੇ ਨਾਲੋਂ ਇਹ ਅੱਠ ਨੌਂ ਦਿਨ ਜਿਹੜੀ ਐਡਵਾਂਸ ਲਾਈ ਸੀ। ਇਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਖੇਤ ਖੜੇ ਆ ਅੱਜ ਆਪਾਂ ਤੇ ਅਲੱਗ-ਅਲੱਗ ਤਰ੍ਹਾਂ ਦੀ ਜਿਹੜੇ ਆ ਝੋਨੇ ਆ, ਜੀਰੀਆਂ, ਉਹਨਾਂ ਦੀਆਂ ਕਿਸਮਾਂ ਤੁਹਾਨੂੰ ਦਿਖਾਵਾਂਗੇ। ਜਿਹੜਾ ਆਪਣਾ ਨੇੜੇ ਨੇੜੇ ਸਾਰੇ ਜ਼ਿਮੀਂਦਾਰ ਭਰਾਵਾਂ ਨੇ ਅਲੱਗ-ਅਲੱਗ ਤਰ੍ਹਾਂ ਦਾ ਝੋਨਾ ਲਾਇਆ, ਜੀਰੀ ਲਾਈ, ਉਹਦੀ ਕੰਡੀਸ਼ਨ ਦਿਖਾਵਾਂਗੇ। ਤੇ ਬਣੇ ਰਹੋ ਜੀ ਵਲੌਗ ਦੇ ਐਂਡ ਤੱਕ, ਸਾਰਾ ਵਲੌਗ ਜ਼ਰੂਰ ਦੇਖਿਆ ਕਰੋ। ਤੇ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਹੁਣ ਆਪਾਂ ਆਪਣਾ ਦਿਖਾਉਂਦੇ ਜੀ ਤੁਹਾਨੂੰ ਝੋਨੇ ਦੀ ਕੰਡੀਸ਼ਨ। ਸਭ ਤੋਂ ਪਹਿਲਾਂ ਦੇਖੋ ਜੀ, ਆਪਣਾ ਲੱਗਾ ਹੋਇਆ ਜੀ ਪੰਦਰਾਂ ਸੌ ਨੌਂ ਤੇ ਅੱਜ ਇਹਨੂੰ ਪਾਣੀ ਲਾਇਆ ਹੋਇਆ ਜੀ। ਦੇਖੋ, ਉਹ ਸਾਹਮਣੇ ਮੋਟਰ ਹੈ ਜੀ ਆਪਣੀ ਤੇ ਉਧਰੋਂ ਪਾਣੀ ਆ ਰਿਹਾ ਇੱਧਰ ਨੂੰ। ਤੇ ਪਾਣੀ ਹੈ ਇਹਨੂੰ ਤਕਰੀਬਨ ਪੰਜ ਛੇ ਪਾਣੀ ਲੱਗ ਚੁੱਕੇ, ਛੇ ਸੱਤ ਪਾਣੀ ਲੱਗ ਚੁੱਕੇ ਆ ਤੇ ਇਹਨੂੰ ਲਾਈ ਨੂੰ ਆਪਣਾ ਤਕਰੀਬਨ ਵੀਹ ਬਾਈ ਦਿਨ ਹੋ ਗਏ ਆ ਜੀ। ਤੇ ਦੇਖ ਲਓ ਤੁਸੀਂ ਇਹਦੀ ਕੰਡੀਸ਼ਨ ਨੇੜਿਓ ਜੀ, ਤਕਰੀਬਨ ਛੇ ਤੋਂ ਸੱਤ ਇੰਚ ਦਾ ਜਿਹੜਾ ਬੂਟਾ ਇਹਦਾ ਹੋ ਚੁੱਕਾ ਹੈ ਜੀ। ਤੇ ਸਪਰੇਅ ਕੀਤੀ ਸੀ ਇਹਨੂੰ ਆਪਾਂ, ਜਿਵੇਂ ਵਿੱਚ ਡੀਲਾ ਜਾਂ ਸਵਾਂਕ ਜਿਹੜੀ ਜੰਮ ਜਾਂਦੀ ਆ, ਉਹਦੀ ਸਪਰੇਅ ਕੀਤੀ ਸੀ। ਇਹ ਥੋੜਾ ਜਿਹਾ ਪਛੇਤਰੀ ਬੀਜੀ ਹੈ ਕਿਉਂਕਿ ਇਹਦੇ ਵਿੱਚ ਫਿਰ ਅੱਗੋਂ ਕਣਕ ਵਗੈਰਾ ਹੀ ਬੀਜਣੀ ਹੈ, ਕੁਝ ਹੋਰ ਨਹੀਂ। ਤੇ ਜਿੰਨਾ ਖੇਤਾਂ ਦੇ ਵਿੱਚ ਟਮਾਟਰ ਜਾਂ ਕੋਈ ਹੋਰ ਅਗੇਤੀ ਸਬਜ਼ੀ ਬੀਜਣੀ ਹੁੰਦੀ ਹੈ, ਸਿਆਲੀ ਸਬਜ਼ੀ ਜਿਹਨੂੰ ਕਹਿੰਦੇ ਆਪਾਂ, ਉਹਨਾਂ ਜਿਹੜੀ ਹੈ ਪੰਦਰਾਂ ਸੌ ਨੌਂ ਆਪਾਂ ਛੇਤੀ ਲਾ ਦਿੰਦੇ ਆ ਜੀ, ਐਡਵਾਂਸ ਲਾ ਦਿੰਦੇ। ਉਹ ਵੀ ਮੈਂ ਤੁਹਾਨੂੰ ਵਿਖਾਉਣਾ ਵਾ। ਜਿਹੜੀ ਪੰਦਰਾਂ ਸੌ ਆਪਾਂ ਐਡਵਾਂਸ ਲਾਈ ਆ, ਉਹ ਇਸ ਤੋਂ ਜ਼ਿਆਦਾ ਬੂਟੇ ਨੂੰ ਕਹਿ ਲਈਏ ਜਿਵੇਂ ਬੁੱਚ ਮਾਰ ਜਾਂਦਾ ਨਹੀਂ, ਵੱਡਾ ਹੋ ਜਾਂਦਾ ਬੂਟਾ ਜਿਹੜਾ, ਉਹ ਪੂਰਾ ਫੈਲਦਾ ਪਿਆ ਜੀ ਇੱਕ ਇੱਕ ਬੂਟਾ ਉਹਦਾ। ਉਹ ਵੀ ਤੁਹਾਨੂੰ ਵਿਖਾਉਣਾ ਪੰਦਰਾਂ ਸੌ ਨੌਂ ਜਿਹੜੀ ਆਪਾਂ ਐਡਵਾਂਸ ਲਾਈ ਹੈ। ਤੇ ਇਹਨੂੰ ਲੱਗਾ ਹੋਇਆ ਪਾਣੀ ਤੇ ਉਹ ਸਾਹਮਣੇ ਉਹ ਖੇਤ ਪਰਲਾ ਜਿਹੜਾ ਉਹ ਭਰ ਚੁੱਕਾ ਜੀ। ਤੇ ਬਾਕੀ ਫਾਇਦੇ ਦੀ ਗੱਲ ਆਪਾਂ ਇਹਦੀ ਕਰਦੇ ਆਂ ਵੀ ਕੀ ਫਾਇਦਾ ਜਿਹੜਾ ਆਪਾਂ ਕੀਤਾ, ਸਾਰਾ ਕੇਰਾ ਹੀ ਹੈ ਜੀ। ਤੇ ਐਤਕੀ ਮੈਨੂੰ ਲੱਗਦਾ ਸਾਰੇ ਜ਼ਿਮੀਂਦਾਰ ਭਰਾ ਜ਼ਿਆਦਾ ਕੇਰੇ ਨੂੰ ਜਿਹੜਾ ਉਹ ਪ੍ਰੈਫਰੈਂਸ ਦਿੰਦੇ ਪਏ ਆ, ਕੇਰਾ ਹੀ ਕਰਾਉਣਗੇ ਜੀ। ਤੇ ਇਹ ਕੋਈ ਮਤਲਬ ਮੇਰੇ ਹਿਸਾਬ ਨਾਲ ਤਾਂ ਪਾਣੀ ਦੀ ਬਚਤ ਹੈਗੀ ਹੈ ਜੀ ਇਹਦੇ ਨਾਲ, ਪਲੱਸ ਸਮੇਂ ਦੀ ਬਚਤ ਤਾਂ ਹੈਗੀ ਹੈਗੀ ਜੀ ਨਾਲੇ ਜਿਹੜਾ ਆਪਾਂ ਐਡਵਾਂਸ ਬੀਜਤਾ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਪੰਦਰਾਂ ਸੌ ਨੌਂ ਜਿਹੜੀ ਆਪਾਂ ਦੂਜੇ ਪਾਸੇ ਲਾਈ ਹੋਈ ਹੈ ਜੀ। ਆਹ ਦੇਖੋ, ਇੱਧਰਲੇ ਖੇਤ 'ਚ ਆ ਜੀ। ਇਹ ਖੇਤ ਹੈਗਾ ਜੀ ਇੱਧਰ ਟਮਾਟਰਾਂ ਵਾਲਾ, ਮਤਲਬ ਇੱਥੇ ਆਪਾਂ ਟਮਾਟਰਾਂ ਵਾਲਾ ਤੋਰੀਆਂ ਬੀਜਤੀਆਂ ਸੀਗੀਆਂ ਤੇ ਫਿਰ ਆਪਾਂ ਇੱਥੇ ਟਮਾਟਰ ਲਾਉਣੇ ਨੇ, ਇਸ ਕਰਕੇ ਆਪਾਂ ਇੱਥੇ ਤੋਰੀਆਂ ਰੱਖੀਆਂ। ਹੋਰ ਬਸ ਮਹੀਨਾ ਡੇਢ ਉਸ ਤੋਂ ਬਾਅਦ ਇਹਨੂੰ ਵੱਢ ਦਾਂਗੇ, ਤਿਆਰੀ ਕਰ ਦਾਂਗੇ ਟਮਾਟਰਾਂ ਦੀ ਸ਼ੁਰੂ ਜੀ। ਤੇ ਇੱਧਰ ਆ ਜੀ ਪੰਦਰਾਂ ਸੌ ਨੌਂ, ਇਹ ਐਡਵਾਂਸ ਬੀਜੀ, ਇਹ ਬਾਈ ਅਪ੍ਰੈਲ ਦੀ ਬੀਜੀ ਹੋਈ ਹੈ ਜੀ। ਦੇਖੋ ਦੋਸਤੋ, ਇਹ ਬਾਈ ਅਪ੍ਰੈਲ ਦੀ ਬੀਜੀ ਹੈ ਤੇ ਇਹਦਾ ਤਕਰੀਬਨ ਜਿਹੜਾ ਬੂਟਾ ਦੇਖੋ ਜੀ, ਇਹ ਇੱਕ ਫੁੱਟ ਦਾ ਹੋ ਗਿਆ ਜੀ ਤਕਰੀਬਨ। ਆਹ ਦੇਖੋ ਜੀ, ਇੱਕ ਫੁੱਟ ਦਾ ਹੋ ਗਿਆ ਤੇ ਬਾਬੇ ਦੀ ਕਿਰਪਾ ਨਾਲ ਇਹਨੂੰ ਕੋਈ ਕਿਸੇ ਤਰ੍ਹਾਂ ਦਾ ਰੋਗ ਨਹੀਂਗਾ ਤੇ ਵਧੀਆ ਚੱਲ ਰਹੀ ਹੈ। ਜਿਵੇਂ ਇਹਨੂੰ ਸਪਰੇਅ ਉਹੀ ਪਹਿਲਾਂ ਜਦੋਂ ਆਪਾਂ ਬੀਜੀ ਦੀ ਹੈ, ਜਿਹੜੀ ਸਿੱਧੀ ਭਾਸ਼ਾ 'ਚ ਆਪਾਂ ਕਹਿੰਦੇ ਆ ਕਬਾੜ ਵਾਲੀ ਸਪਰੇਅ ਕੀਤੀ ਹੈ ਜੀ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕੱਲ੍ਹ ਸਪਰੇਅ ਕੀਤੀ ਹੈ ਜੀ ਸਵਾਂਕ ਦੀ, ਤੇ ਜਿਹੜੇ ਡੀਲਾ ਵਿੱਚ ਜਿਹਨੂੰ ਅਸੀਂ ਮੁਰਕ ਵੀ ਕਹਿ ਦਿੰਦੇ ਉਹ ਜੰਮਦੀ, ਉਹਦੀ ਸਪਰੇਅ ਕੀਤੀ ਹੈ ਜੀ। ਸੋ ਇਸ ਤਰ੍ਹਾਂ ਕਰਕੇ ਆ ਦੇਖੋ ਜੀ, ਮੈਨੂੰ ਤੇ ਬਹੁਤ ਵਧੀਆ ਲੱਗਾ। ਇਹਦੇ ਨਾਲ ਬੂਟਾ ਪੂਰਾ ਫਲ ਰਿਹਾ ਜੀ, ਪੂਰਾ ਫੈਲਦਾ ਪਿਆ ਬੂਟਾ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਹੁਣ ਪੰਦਰਾਂ ਸੌ ਨੌ ਦਿਖਾਤੀ, ਹੁਣ ਮੈਂ ਤੁਹਾਨੂੰ ਦਿਖਾਵਾਂਗਾ ਜੀ ਛੱਬੀ ਜੀਰੀ। ਦੂਜੇ ਖੇਤਾਂ ਵਾਲੇ ਪਾਸੇ ਛੱਬੀ ਜੀਰੀ ਲੱਗੀ ਹੋਈ ਹੈ, ਉਹਦੇ ਬਾਰੇ ਵਿਖਾਉਣਾ, ਤੇ ਹੋ ਸਕਦਾ ਇੱਕ ਦੋ ਰਿਵਿਊ ਵੀ ਤੁਹਾਨੂੰ ਮੈਂ ਜ਼ਿਮੀਂਦਾਰ ਭਰਾਵਾਂ ਦੇ ਦਵਾਂ ਜੀ। ਅੱਗੇ ਜਾਣਾ ਉਧਰਲੇ ਪਾਸੇ, ਸਾਹਮਣੇ ਉਧਰ ਖੇਤ ਹੈ ਜੀ, ਤੇ ਉਧਰਲੇ ਪਾਸੇ ਜਾ ਕੇ ਆਪਾਂ ਦੇਖਦੇ ਹਾਂ ਕੀ ਸਿਸਟਮ ਹੈ, ਕੀ ਸੀਨ ਹੈ, ਇਹ ਲੋਕਪ੍ਰਿਯਤਾ ਇਹਨੂੰ ਮਿਲੀ ਹੈ ਕਿ ਨਹੀਂ ਜਿਹੜਾ ਕੇਰਾ ਕਰਦੀ ਹੈ ਜੀ ਜੀਰੀ ਦਾ। ਵੈਸੇ ਮੈਨੂੰ ਤਾਂ ਵਧੀਆ ਲੱਗਾ ਸਿਸਟਮ ਜੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਛੱਡਣਾ ਪੈਂਦਾ ਜਦੋਂ ਆਪਾਂ ਕੱਦੂ ਮਾਰਨਾ ਜੀ। ਪਹਿਲਾਂ ਤਾਂ ਕਿਸੇ ਵੇਲੇ ਇੱਕ ਕਿੱਲੇ ਵਿੱਚ ਦੋ ਦੋ ਤਿੰਨ ਤਿੰਨ ਮੋਟਰਾਂ ਵੀ ਛੱਡਣੀਆਂ ਪੈਂਦੀਆਂ, ਪਾਣੀ ਪੂਰਾ ਨਹੀਂ ਪੈਂਦਾ ਜੇ ਬਰਸਾਤ ਨਾ ਹੋਵੇ, ਔੜ ਲੱਗ ਜੇ। ਇਹਦਾ ਇਹ ਹੈ ਵੀ ਆਪਾਂ ਵੱਤਰਾਂ ਦੇ ਪਾਣੀ ਲਾ ਸਕਦੇ ਹਾਂ ਜੀ। ਸੋ ਜੇ ਕੋਈ ਨਵੀਂ ਟੈਕਨੀਕ ਆਈ ਹੈ, ਉਹਦਾ ਫਾਇਦਾ ਹੀ ਹੈ ਜੀ। ਬਾਕੀ ਮੈਨੂੰ ਲੱਗਦਾ ਕਿ ਆਉਣ ਵਾਲੇ ਸਾਲਾਂ 'ਚ ਜਿਹੜੀ ਹੈ ਇਹ ਟੈਕਨੀਕ ਵਧੀਆ ਕਾਢ ਕੱਢੂਗੀ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਕੇਰਾ ਕੀਤਾ ਜਾਂ ਮਤਲਬ ਤੁਸੀਂ ਪਨੀਰੀਆਂ ਬੀਜੀਆਂ। ਐ ਤਾਂ ਸਾਡੇ ਏਰੀਏ ਵਿੱਚ ਵੀ ਕੁਝ ਜ਼ਿਮੀਂਦਾਰ ਭਰਾਵਾਂ ਨੇ ਜਿਹੜੀਆਂ ਪਨੀਰੀਆਂ ਬੀਜੀਆਂ ਹੋਈਆਂ ਨੇ, ਤੇ ਬਾਕੀ ਕੁਝ ਹਿੱਸਾ ਹੀ ਲਾਉਣਗੇ, ਜ਼ਿਆਦਾ ਨਹੀਂ। ਬਾਕੀ ਕੇਰਾ ਹੀ ਚੱਲ ਰਿਹਾ। ਦੇਖੋ ਜੀ, ਆਹ ਕਿਸੇ ਨੇ ਛੱਬੀ ਬੀਜੀ ਨਾਲ ਜੀ, ਇਹ ਆਪਣੇ ਤਾਇਆ ਜੀ ਦਾ ਖੇਤ ਹੈ ਤੇ ਇਹਨਾਂ ਨੇ ਛੱਬੀ ਬੀਜੀ ਹੈ। ਛੱਬੀ ਦਾ ਦੇਖੋ ਤੁਸੀਂ, ਇਹ ਵੀ ਤਕਰੀਬਨ ਪੱਚੀ ਛੱਬੀ ਦਿਨ ਹੋ ਗਏ ਨੇ ਜੀ, ਤੇ ਆਪਣਾ ਸੱਤ ਅੱਠ ਇੰਚ ਦਾ ਜਿਹੜਾ ਇਹਦਾ ਵੀ ਬੂਟਾ ਜਿਹੜਾ ਉਹ ਹੋ ਚੁੱਕਾ ਜੀ। ਤੇ ਆਪਾਂ ਜਿਹੜੀ ਪੰਦਰਾਂ ਸੌ ਨੌ ਤੁਹਾਨੂੰ ਦਿਖਾਈ ਸੀਗੀ ਜੀ, ਉਹਦੇ 'ਚ ਆਪਾਂ ਜਿੰਕ ਪਾਇਆ ਸੀਗਾ ਜਦੋਂ ਲਾਈ ਨੂੰ ਆਪਾਂ ਨੂੰ ਤਕਰੀਬਨ ਮਹੀਨਾ ਕੁ ਹੋ ਗਿਆ ਸੀਗਾ, ਤੇ ਉਦੋਂ ਆਪਾਂ ਜਿੰਕ ਪਾਤਾ ਸੀਗਾ। ਤੇ ਬਾਕੀ ਹੋਰ ਥੋੜ੍ਹੀਆਂ ਬਹੁਤੀਆਂ ਸਪਰੇਆਂ ਹੁੰਦੀਆਂ ਰਹਿੰਦੀਆਂ, ਤੁਹਾਨੂੰ ਪਤਾ ਜਿਵੇਂ ਕੋਈ ਵਿੱਚ ਡੀਲਾ ਵਗੈਰਾ ਜੰਮ ਜਾਂਦਾ, ਅਲੱਗ-ਅਲੱਗ ਸਪਰੇਆਂ ਨੇ ਜੀ। ਤੇ ਹੁਣ ਆਪਾਂ ਦੂਜੇ ਖੇਤ 'ਚ ਆਪੇ ਦੂਜੇ ਪਾਸੇ ਜਾਂਦੇ ਹਾਂ ਜੀ, ਉੱਧਰ ਦੇਖਦੇ ਹਾਂ ਕੀ ਕੰਡੀਸ਼ਨ ਹੈ ਛੱਬੀ ਦੀ। ਮੈਨੂੰ ਵੀ ਉੱਧਰ ਚਾਰ ਪੰਜ ਦਿਨ ਹੋ ਗਏ ਗੇੜਾ ਨਹੀਂ ਮਾਰਿਆ ਗਿਆ, ਤੇ ਦੇਖਦੇ ਹਾਂ ਜਾ ਕੇ। ਇਹ ਹੈਗੀ ਜੀ ਮੈਰਾ ਜ਼ਮੀਨ ਜਿਹ 'ਚ ਪੰਦਰਾਂ ਸੌ ਨੌ ਹੈ, ਉੱਧਰ ਡਾਕਰ ਪਿਆਲੀ ਹੈ ਜੀ, ਤੇ ਉੱਧਰ ਦੇਖਦੇ ਹਾਂ। ਐਸ ਖੇਤ ਤੋਂ ਸ਼ੁਰੂ ਹੋ ਕੇ ਆਪਾਂ ਇੱਥੇ ਵੀ ਕੇਰਾ ਹੋਇਆ ਪਿਆ ਜੀ, ਆ ਦੇਖੋ, ਪਰ ਅਜੇ ਥੋੜ੍ਹਾ ਛੋਟਾ ਇੱਥੇ ਜੀਰੀ ਦਾ ਕੱਦ। ਤੇ ਇੱਧਰੋਂ ਦੇਖੋ ਤੁਸੀਂ, ਆਹ ਖੇਤ ਆ ਗਿਆ, ਇਸ ਤੋਂ ਸਿੱਧੀ ਪਰਾਂ ਤਕਰੀਬਨ ਇੱਥੋਂ ਮੋਬਾਈਲ 'ਚ ਸ਼ਾਇਦ ਨਹੀਂ ਨਜ਼ਰ ਆਇਆ, ਜੇ ਆਪਾਂ ਝਾਤੀ ਮਾਰੀਏ ਤੇ ਮੇਰੇ ਹਿਸਾਬ ਨਾਲ ਅੱਸੀ ਨੱਬੇ ਕਿੱਲੇ ਦਾ ਘੇਰਾ ਜਿਹੜਾ ਜੀ ਸਾਰਾ ਦੂਰ ਤੱਕ ਪਰਾਂ ਤੱਕ ਸਭ ਨੇ ਕੇਰਾ ਹੀ ਕੀਤਾ ਜੀ ਇਸ ਵਾਰ। ਤੇ ਜੀਰੀਆਂ ਤਕਰੀਬਨ ਵਧੀਆ ਕੱਦ ਕੱਢੀਆਂ ਨੇ ਤੇ ਸੋਹਣਾ ਚੱਲ ਰਿਹਾ ਜੀ। ਇਹ ਕਿ ਜੇ ਆਪਾਂ ਕੇਰਾ ਕੀਤਾ ਤਾਂ ਮਤਲਬ ਉਹਦੇ ਨਾਲ ਕੋਈ ਫਾਇਦਾ ਨਹੀਂ ਹੋ ਰਿਹਾ, ਫਾਇਦਾ ਇਹ ਆਪਾਂ ਨੂੰ ਪਾਣੀ ਦਾ ਫਾਇਦਾ ਹੋ ਰਿਹਾ, ਪਲੱਸ ਇਹ ਆ ਵੀ ਐਡਵਾਂਸ ਬੀਜੀਆਂ ਗਈਆਂ ਥੋੜ੍ਹੀਆਂ ਜਿਹੀਆਂ। ਤੇ ਇੱਧਰ ਵੀ ਕੇਰਾ ਕੀਤਾ ਹੈ, ਪਾਣੀ ਛੱਡਿਆ ਜੀ, ਸਾਰਾ ਦੂਰ ਦੂਰ ਤੱਕ ਕੇਰਾ ਹੀ ਹੈ ਜੀ ਇਸ ਵਾਰ। ਆਹ ਦੇਖੋ ਤੁਸੀਂ, ਮੌਸਮ ਬਹੁਤ ਵਧੀਆ ਹੈ ਜੀ, ਬੱਦਲਵਾਈ ਹੋ ਰਹੀ ਹੈ, ਠੰਡਾ ਮੌਸਮ ਹੈ ਜੀ ਅੱਜ। ਕੱਲ੍ਹ ਵੀ ਹਨੇਰੀ ਵਗੀ ਸੀ ਰਾਤ, ਕਿਸੇ ਕਿਸੇ ਥਾਵਾਂ 'ਤੇ ਪੰਜਾਬ 'ਚ ਮੀਂਹ ਵੀ ਪਿਆ ਰਾਤ, ਕਿਸੇ ਕਿਸੇ ਜ਼ਿਲ੍ਹੇ 'ਚ, ਕਿਸੇ ਕਿਸੇ ਪਿੰਡਾਂ 'ਚ, ਮਤਲਬ ਅਲੱਗ-ਅਲੱਗ ਥਾਵਾਂ 'ਤੇ।
ਤੇ ਇਹ ਦੇਖੋ ਜੀ ਤੁਸੀਂ, ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਛੱਬੀ ਦੀ ਕੰਡੀਸ਼ਨ, ਛੱਬੀ ਜੀਰੀ ਦੀ। ਇਹ ਆ ਜੀ ਡਾਕਰ ਜ਼ਮੀਨ ਤੇ ਇਹਦੇ ਵਿੱਚ ਦੇਖੋ ਤੁਸੀਂ ਆਹ ਕੰਡੀਸ਼ਨ ਹੈ ਜੀ। ਇਹਨੂੰ ਵੀਹ ਕੁ ਦਿਨ ਹੋਏ ਨੇ ਕੇਰਾ ਕੀਤੇ ਨੂੰ ਤੇ ਇਹਦੇ ਚ ਆਹ ਕੰਡੀਸ਼ਨ ਹੈ। ਇਹ ਚ ਥੋੜ੍ਹੀਆਂ ਜਿਹੀਆਂ ਤੁਹਾਨੂੰ ਪਤਾ ਜੀ, ਜੇ ਆਪਾਂ ਡਾਕਰ ਜ਼ਮੀਨ ਜਦੋਂ ਸੁੱਕਦੀ ਏ, ਜ਼ਿਆਦਾ ਸੋਕਾ ਲਵਾ ਦਈਏ, ਤਰੇੜਾਂ ਪਾੜ ਜਾਂਦੀਆਂ। ਵੈਸੇ ਉੱਪਰ ਉੱਪਰੋਂ ਤਰੇੜਾਂ ਨੇ, ਵੈਸੇ ਵਿੱਚ ਪੈਲੀ ਦੇ ਦੇਖਿਆ ਜਾਏ ਤੇ ਸਿੱਲ ਹੈਗੀ ਹੈ ਜੀ। ਆਹ ਦੇਖੋ ਜੀ, ਵਿੱਚ ਸਿੱਲ ਹੈ ਤੇ ਸੁੱਕੀ ਨਹੀਂ ਗੀ। ਤੇ ਪਾਣੀ ਇਹਨੂੰ ਵੀ ਲਾਇਆ ਹੋਇਆ। ਦੇਖੋ ਜੀ, ਪਰਲਾ ਖੇਤ ਜਿਹੜਾ ਉਹ ਭਰ ਗਿਆ ਜੀ ਤੇ ਉਰਲੇ ਪਾਸੇ ਵੱਟ ਤੋਂ ਪਾਣੀ ਆ ਰਿਹਾ ਜੀ। ਤੇ ਇੱਧਰ ਵੀ ਛੱਬੀ ਹੈ ਜੀ ਜੀਰੀ ਤੇ ਇਹ ਛੱਬੀ ਹੈ। ਇਹਨੂੰ ਫਿਲਹਾਲ ਅਜੇ ਸਿਰਫ ਇੱਕੋ ਸਪਰੇਅ ਜਿਹੜੀ ਪਹਿਲੀ ਆਪਾਂ ਕਰਦੇ ਹਾਂ ਬੀਜਣ ਤੋਂ ਬਾਅਦ, ਉਹੀ ਉਹ ਕੀਤੀ ਹੈ ਜੀ, ਹੋਰ ਕੋਈ ਸਪਰੇਅ ਨਹੀਂ ਕੀਤੀ ਅਜੇ। ਤੇ ਪਾਣੀ ਹੈ ਜਿਹੜਾ ਇਹਨੂੰ ਛੱਡਤਾ ਜੀ। ਇਸ ਤਰ੍ਹਾਂ ਡਾਕਰ ਜ਼ਮੀਨ ਦੇ ਵਿੱਚ ਮੈਨੂੰ ਐਂ ਲੱਗਦਾ ਜੀ ਕਿਤੇ ਨਾ ਕਿਤੇ ਜਿਵੇਂ ਥੋੜ੍ਹਾ ਜਿਹਾ ਮਤਲਬ ਇਹਨੂੰ ਨਿਕਲਣ ਲੱਗਿਆ ਟਾਈਮ ਲੱਗਦਾ ਤੇ ਪਾਣੀ ਮੈਨੂੰ ਲੱਗਦਾ ਇਹ 'ਚ ਥੋੜ੍ਹਾ ਜਿਹਾ ਜਿਵੇਂ ਆਪਾਂ ਮੈਰਾ ਜ਼ਮੀਨ ਦੇ ਵਿੱਚ ਲਾਉਂਦੇ ਹਾਂ, ਉਹਦੇ ਨਾਲੋਂ ਵੱਧ ਲਾਉਣਾ ਲਾਉਣ ਦੀ ਜਿਹੜੀ ਜ਼ਰੂਰਤ ਪੈਂਦੀ ਹੈ ਜੀ, ਕਿਉਂਕਿ ਜਦੋਂ ਇਹ ਜ਼ਮੀਨ ਜਿਹੜੀ ਡਾਕਰ ਹੁੰਦੀ ਹੈ ਜੀ, ਇਹ ਆਕੜ ਜਾਂਦੀ ਜ਼ਿਆਦਾ, ਫਿਰ ਕਿਤੇ ਨਾ ਕਿਤੇ ਬੀਜ ਹੈ ਜਿਹੜਾ ਵਿੱਚ ਕਹਿ ਲਓ ਫਸਣ ਵਾਲਾ ਕੰਮ ਬਣ ਜਾਂਦਾ, ਅੜ ਜਾਂਦਾ ਜੀ ਵਿੱਚ ਤੇ ਪਾਣੀ ਜਿਹੜਾ ਵੱਧ ਲਾਉਣਾ ਪੈਂਦਾ। ਸਾਡਾ ਤਾਂ ਇਹੀ ਐਕਸਪੀਰੀਅੰਸ ਆ, ਅਸੀਂ ਦੋ ਜਿਸ ਸਾਲ ਲੋਕਡਾਊਨ ਲੱਗਾ ਸੀ ਉਸ ਟਾਈਮ ਅਸੀਂ ਲਾਈ ਸੀ, ਉਦੋਂ ਮਸ਼ੀਨ ਦੂਜੀ ਤਰੀਕੇ ਦੀ ਸੀਗੀ ਜਿਹੜੀ ਕੇਰਾ ਕਰਨ ਵਾਲੀ, ਉਹਦੇ ਨਾਲ ਕਾਮਯਾਬ ਨਹੀਂ ਸੀ ਰਿਹਾ। ਪਲੱਸ ਇੱਕ ਬੀਜਦਿਆਂ ਸਾਰ ਉੱਪਰ ਜਿਹੜੀ ਹੈ ਬਰਸਾਤ ਹੋ ਗਈ ਸੀਗੀ ਤੇ ਇੱਕ ਹਿਸਾਬ ਦਾ ਆਪਾਂ ਕਹਿ ਲਈਏ ਕਰੰਟ ਹੋ ਗਿਆ ਸੀ ਬੀਜ। ਪਰ ਇਸ ਵਾਰ ਜਿਹੜਾ ਵਧੀਆ ਹੋਇਆ ਜੀ, ਆਪਾਂ ਕੇਰਾ ਕੀਤਾ ਜੀ, ਜਿੰਨਾ ਵੀ ਆਪਣੇ ਕੋਲ ਥਾਂ ਹੈਗਾ ਵਾਹੀ ਯੋਗ ਉਹ 'ਚ ਕੇਰਾ ਕੀਤਾ। ਤੇ ਇੱਧਰ ਵੀ ਸਾਈਡ ਤੇ ਆ ਸਾਰੀ ਛੱਬੀ ਜੀਰੀ, ਇੱਧਰ ਵੀ ਕੇਰਾ ਹੋਇਆ ਪਿਆ ਜੀ। ਆਹ ਦੇਖੋ, ਇੰਨਾ ਕੁ ਥਾਂ ਰਹਿ ਗਿਆ ਜੀ ਭਰਨ ਵਾਲਾ। ਤੇ ਥੋੜ੍ਹਾ ਜਿਹਾ ਐਂ ਜਦੋਂ ਇਸ ਤਰ੍ਹਾਂ ਆਕੜ ਜਾਂਦੀ ਹੈ ਨਾ ਪੈਲੀ, ਐ ਦੇਖੋ, ਤੇ ਥੋੜ੍ਹਾ ਜਿਹਾ ਡਰ ਵੀ ਲੱਗਦਾ ਵੀ ਕਿਤੇ ਮਤਲਬ ਝੋਨਾ ਜਿਹੜਾ ਖਰਾਬ ਨਾ ਹੋਵੇ, ਨਾ ਹੋਵੇ ਬੀ ਪੂਰਾ ਉੱਗੇ ਨਾ। ਪਰ ਨਹੀਂ, ਪਾਣੀ ਲਾਈ ਜਾਈਏ ਰੈਗੂਲਰ। ਜਦੋਂ ਜਿਵੇਂ ਜਦੋਂ ਆਪਾਂ ਨਵਾਂ ਨਵਾਂ ਲਾਇਆ ਨਾ ਜੀ, ਉਦੋਂ ਹੇਠ ਉੱਤੇ ਪਾਣੀ ਆਪਾਂ ਦੋ ਦਿਨ ਛੱਡ ਕੇ ਲਾਈ ਜਾਈਏ ਤਾਂ ਫਿਰ ਠੀਕ ਰਹਿੰਦਾ। ਵੀ ਮੈਂ ਇਹ ਕਹਾਂਗਾ ਵੀ ਜਿਹੜੀ ਡਾਕਰ ਜ਼ਮੀਨ ਆ ਉਹਦੇ ਵਿੱਚ ਵੱਤਰਾਂ ਦੇ ਨਾ ਪਾਣੀ ਲਾਵੇ, ਪਹਿਲਾਂ ਹੀ ਥੋੜ੍ਹਾ ਜਿਹਾ ਲਾਉਣ ਲੱਗ ਜਾਏ। ਮੈਰਾ ਜ਼ਮੀਨ ਜਿਹੜੀ ਉਹ ਥੋੜ੍ਹੀ ਜਿਹੀ ਇੱਕ ਉਹ 'ਚ ਥੋੜ੍ਹਾ ਜਿਹਾ ਰੇਤਲਾ ਜਿਹੜਾ ਪਾਣੀ ਮਿਕਸ ਹੁੰਦਾ, ਉਹਦੇ ਕਰਕੇ ਉਹ ਜਿਹੜਾ ਮਤਲਬ ਆਪਾਂ ਦੋ ਦਿਨ ਲੇਟ ਵੀ ਹੋ ਜਾਏ ਪਾਣੀ ਦਾ ਕੋਈ ਇਸ਼ੂ ਨਹੀਂ ਹੁੰਦਾ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਡੀ ਐਸ ਆਰ ਮਸ਼ੀਨ ਨਾਲ ਜਿਹੜਾ ਕੇਰਾ ਕੀਤਾ ਸੀਗਾ ਜੀ। ਤੇ ਇਹ ਜਿਹੜਾ ਕੇਰਾ ਹੋ ਰਿਹਾ ਜੀ, ਪੰਦਰਾਂ ਸੌ ਨੌ ਜਿਹੜੀ ਜੀਰੀ ਹੈ ਉਹਦਾ ਕੇਰਾ ਹੁੰਦਾ ਪਿਆ ਜੀ। ਤੇ ਬੜੀ ਵਧੀਆ ਦੇਖੋ ਢੰਗ ਨਾਲ ਇਹ ਮਸ਼ੀਨ ਹੈ ਜਿਹੜੀ ਹੈ ਬਿਜਾਈ ਕਰਦੀ ਹੈ ਤੇ ਸਾਰਾ ਇਹਦੇ ਨਾਲ ਹੀ ਬੀਜਿਆ ਛੱਬੀ ਵੀ। ਤੇ ਇਹ ਵੀਰ ਹੈ ਆਪਣਾ ਵੱਡਾ ਜੀ, ਇਹਨਾਂ ਨੇ ਵੀ ਲਾਈ ਐਤਕੀ, ਕੇਰਾ ਕੀਤਾ। ਪਹਿਲਾਂ ਇਹ ਪਿਛਲੇ ਸਾਲਾਂ ਦੇ ਵੀ ਸੀ, ਕੇਰਾ ਨਹੀਂ ਕਰਨਾ, ਸਾਨੂੰ ਸੈੱਟ ਨਹੀਂ ਬਹਿੰਦਾ, ਤੇ ਇਹਨਾਂ ਨੇ ਦੋ ਸਾਲ ਕੀਤਾ ਸੀ, ਇਹਨਾਂ ਦੀ ਖਰਾਬ ਹੋ ਗਈ ਜੀਰੀ, ਪਰ ਇਸ ਵਾਰ ਇਹਨਾਂ ਨੇ ਕੀਤਾ। ਕਹਿੰਦੇ ਵੀ ਆਹ ਦੇਖੋ ਇਹਨਾਂ ਦੀ ਜੀਰੀ ਵਧੀਆ ਖੜੀ ਹੈ। ਤੇ ਦੱਸੇਗਾ ਵੀਰ ਕਿਵੇਂ। ਹਾਂ ਵੀ ਦੱਸ, ਵਧੀਆ ਲੱਗਾ?
ਜਿਹੜਾ ਕੇਰੇ ਵਾਲਾ ਝੋਨਾ ਜੀ, ਬਹੁਤ ਵਧੀਆ ਇਹਦਾ ਸਿਸਟਮ ਹੈਗਾ।
ਹੂੰ ਹੂੰ
ਐਂਡ ਇਹਦੇ ਨਾਲ ਸਭ ਤੋਂ ਵੱਡੀ ਜਿਹੜੀ ਮੈਂ ਚੀਜ਼ ਦੇਖੀ, ਨੋਟਿਸ ਕੀਤੀ ਹੈ, ਤੁਹਾਡੇ ਟਾਈਮ ਦੀ ਜਿਹੜੀ ਕੰਜ਼ੰਪਸ਼ਨ ਹੈ ਉਹ ਬਚ- ਬਚਦੀ ਹੈਗੀ ਹੈ, ਠੀਕ ਹੈ।
ਬਿਲਕੁਲ ਬਿਲਕੁਲ। ਤੇ ਪਾਣੀ?
ਟਾਈਮ ਸਭ ਤੋਂ ਪਹਿਲਾਂ ਤੁਹਾਡੇ ਲਈ। ਤੁਸੀਂ ਕੰਮ ਇੱਕ ਦਿਨ ਦੇ ਵਿੱਚ ਬਿਜਾਈ ਕਰਕੇ, ਚਾਹੇ ਕੋਈ ਦਸ ਕਿੱਲੇ ਕਰਨੀ ਚਾਹੁੰਦਾ, ਚਾਹੇ ਪੰਜ ਕਿੱਲੇ ਕਰਨੀ ਚਾਹੁੰਦਾ, ਇੱਕ ਦਿਨ 'ਚ ਬਿਜਾਈ ਕਰਕੇ ਤੁਸੀਂ ਫ੍ਰੀ ਹੋ ਜਾਂਦੇ ਹੋ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਐਂਡ ਮੋਰ ਓਵਰ ਜਿਹੜਾ ਪਾਣੀ ਅਸੀਂ ਆਪਣਾ ਵੱਤਰਾਂ ਦੇ ਉੱਤੇ ਪਾਣੀ ਦੇਣਾ ਇਹਨੂੰ, ਡੇਲੀ ਪਾਣੀ ਦੇਣ ਦੀ ਲੋੜ ਨਹੀਂ ਪੈਂਦੀ ਹੈਗੀ ਇਹਨੂੰ।
ਬਿਲਕੁਲ ਸਹੀ ਗੱਲ ਹੈ।
ਤਾਂ ਓਵਰਆਲ ਜੇ ਦੇਖਿਆ ਜਾਏ ਤਾਂ ਬਹੁਤ ਵਧੀਆ ਸਿਸਟਮ ਹੈ। ਤੁਸੀਂ ਦੇਖ ਸਕਦੇ ਹੋ, ਪਰਾਂ ਦਿਖਾਓ ਤੁਸੀਂ ਉਹਨੂੰ, ਤੁਸੀਂ ਦੇਖ ਸਕਦੇ ਹੋ ਵੀ ਪੈਂਤੀ ਕੁ ਦਿਨ ਦਾ, ਚਾਲੀ ਦਿਨ ਦਾ ਝੋਨਾ ਜਿਹੜਾ, ਯਾਨੀ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਯਾਨੀ ਕਿ ਉਹ ਲੱਗ ਰਿਹਾ ਇਸ ਟਾਈਮ।
ਉਹ ਦੇਖੋ,
ਤਾਂ ਮੈਨੂੰ ਲੱਗਦਾ ਵੀ ਅੱਗੋਂ ਤਾਂ ਜਿਹੜੇ ਹੁਣ ਕੁਛ ਦਸ ਪਰਸੈਂਟ ਵੀਹ ਪਰਸੈਂਟ ਜਿਹੜੇ ਦੂਸਰੀ ਤਰ੍ਹਾਂ ਕੱਦੂ ਕਰਕੇ ਲਗਾ ਰਹੇ ਨੇ, ਉਹ ਵੀ ਅਗਲੀ ਵਾਰ ਨੂੰ ਇਹਨਾਂ ਨੇ ਕੇਰਾ ਹੀ ਕਰਨਾ ਸ਼ੁਰੂ ਕਰ ਦੇਣਾ। ਔਰ ਸਭ ਤੋਂ ਵੱਡਾ ਜਿਹੜਾ ਬੈਨੀਫਿਟ ਮੈਂ ਦੇਖਿਆ ਇਹਦਾ, ਇੱਕ ਤਾਂ ਤੁਹਾਡਾ ਪੈਸਾ ਬਚਦਾ, ਦੂਜਾ ਤੁਹਾਡਾ ਟਾਈਮ ਬਚਦਾ ਤੇ ਤੀਜਾ ਥੋੜ੍ਹੀ ਜਿਹੀ ਪਾਣੀ ਦੀ ਵੀ ਬਚਤ ਹੁੰਦੀ।
ਬਿਲਕੁਲ। ਦੇਖੋ ਜੀ ਕਿੰਨਾ ਫਾਇਦਾ, ਦੇਖੋ ਝੋਨਾ ਹਰਾ ਭਰਾ ਖੜਾ। ਅਮਨੇ ਹਰਾਂ ਨੇ ਲਵਾਇਆ ਸੀ ਹਨਾ ਝੋਨਾ, ਮਤਲਬ ਆਹ ਸ਼ਾਇਦ ਅਮਨੇ ਹਰਾਂ ਦੀ ਸੀ ਪੈਲੀ ਨਾਲ, ਉਹਨਾਂ ਨੇ ਲਾਇਆ ਸੀਗਾ ਜੀ ਕੇਰਾ ਕਰਕੇ ਨਾਲ ਦੇਣ ਉਹਨਾਂ ਨੇ ਲਾਇਆ ਸੀ। ਉਹ ਉਹ ਉਹਨਾਂ ਨੂੰ ਪੁੱਛਾਂਗੇ ਕਿਵੇਂ ਸੀਗਾ ਝਾੜ ਜੀ ਇਹਨਾਂ ਦਾ। ਤੇ ਹੁਣ ਤੁਹਾਨੂੰ ਦੂਜਾ ਦਿਖਾਉਣਾ ਜੀ, ਪੰਦਰਾਂ ਸੌ ਨੌ ਹੋਰ ਇੱਕ ਥਾਂ ਲਾਈ ਹੈ ਜੀ। ਆਹ ਦੇਖੋ ਜੀ, ਇਹ ਪੰਦਰਾਂ ਸੌ ਨੌ ਆਪਣੀ ਆਪਾਂ ਬਾਈ ਅਪ੍ਰੈਲ ਅਪ੍ਰੈਲ ਨੂੰ ਲਾਈ ਸੀਗੀ ਤੇ ਆਪਣੇ ਨਾਲੋਂ ਇਹ ਅੱਠ ਨੌ ਦਿਨ ਜਿਹੜੀ ਐਡਵਾਂਸ ਲਾਈ ਸੀ। ਇਹ ਦੇਖੋ ਜੀ, ਇਹ ਕਾਫੀ ਕੱਦ ਕਰ ਚੁੱਕੀ ਹੈ, ਤਕਰੀਬਨ ਡੇਢ ਫੁੱਟ ਦਾ ਜਿਹੜਾ ਬੂਟਾ ਹੋ ਚੁੱਕਾ ਜੀ। ਤੇ ਦੂਰ ਤੱਕ ਦੇਖੋ ਤੁਸੀਂ, ਖੇਤ ਜਿਹੜਾ ਹਰਿਆ ਭਰਿਆ ਨਜ਼ਰ ਆ ਰਿਹਾ ਜੀ। ਸੋ ਇਹ ਆ ਜੀ ਆਪਣਾ ਜਿਹੜਾ ਆਲੇ ਦੁਆਲੇ ਸਾਰਾ ਕੇਰਾ ਕੀਤਾ ਹੋਇਆ। ਤੁਸੀਂ ਦੂਰ ਤੱਕ ਜੇ ਮੋਬਾਈਲ 'ਚ ਦੇਖੋ ਤਾਂ ਸਾਰੇ ਕਿਤੇ ਕੇਰਾ ਹੀ ਹੈ ਜੀ, ਤਕਰੀਬਨ ਦੂਰ ਦੂਰ ਤੱਕ। ਮੇਰੇ ਹਿਸਾਬ ਨਾਲ ਸਾਡੇ ਏਰੀਆ, ਪਟਿਆਲਾ ਏਰੀਆ ਜੀ ਆਪਣਾ, ਤੇ ਮੇਰੇ ਹਿਸਾਬ ਨਾਲ ਸਾਡੇ ਏਰੀਏ ਦੇ ਵਿੱਚ ਜਿਹੜਾ ਸੱਤਰ ਪਝੱਤਰ ਪਰਸੈਂਟ ਜਿਹੜਾ ਜ਼ਿਮੀਂਦਾਰ ਭਰਾਵਾਂ ਨੇ ਕੇਰਾ ਹੀ ਕੀਤਾ, ਤੇ ਜਿਹੜਾ ਪੰਜ ਸੱਤ ਪਰਸੈਂਟ ਹੋਰ ਕੇਰਾ ਹੋਊਗਾ। ਕੁਝ ਕੁ ਮੈਨੂੰ ਲੱਗਦਾ ਕਿ ਪੰਦਰਾਂ ਵੀਹ ਪਰਸੈਂਟ ਹੀ ਜਿਹੜੇ ਜ਼ਿਮੀਂਦਾਰ ਭਰਾ ਜਿਹੜੇ ਰਹਿ ਗਏ ਆ, ਜਿਹੜੇ ਦੂਜੀ ਤਰ੍ਹਾਂ ਐਤਕੀ ਮਤਲਬ ਬਿਜਾਈ ਕਰਨਗੇ ਕੱਦੂ ਮਾਰ ਕੇ ਜਾਂ ਪਾਣੀ ਛੱਡ ਕੇ ਕਹਿ ਲਈਏ ਆਪਾਂ। ਸੋ ਇਸ ਤਰ੍ਹਾਂ ਆਪਾਂ ਤੁਹਾਨੂੰ ਵਿਖਾਇਆ ਜੀ ਆਪਣੇ ਏਰੀਏ ਦੇ ਵਿੱਚ ਕਿਵੇਂ ਕੇਰਾ ਹੋਇਆ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਾ ਵਲੌਗ ਦੇਖਣ ਲਈ, ਤੇ ਕੋਈ ਵੀ ਵਲੌਗ ਆਪਣੇ ਸਾਰੇ ਪੂਰਾ ਵੇਖਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਕਮੈਂਟ ਕਰਿਓ ਜਰੂਰ ਜੀ। ਧੰਨਵਾਦ ਤੁਹਾਡਾ ਵਲੌਗ ਦੇਖਣ ਲਈ।